ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਡੀਓ ਸ਼ੁਰੂ ਕਰੀਏ ਚਮਿੰਡੇ ਪਿੰਡ ਤੋਂ। ਤੇ ਜਦੋਂ ਵੀ ਨਾ ਸਕੂਲ ਦੇਖਦਾ ਕੋਈ ਵੀ ਆ, ਜਿਵੇਂ ਹੁਣ ਅੱਜ ਆ ਸਕੂਲ, ਮੈਨੂੰ ਲੱਗਦਾ ਅੱਜ ਤੋਂ ਹੀ ਖੁੱਲ੍ਹਾ ਖੁੱਲੇ ਆ ਮੇਰੇ ਖਿਆਲ ਚ ਸਕੂਲ, ਕਿ ਛੁੱਟੀਆਂ ਤੋਂ ਬਾਅਦ ਬਾਈ ਸਕੂਲ ਜਾਣਾ ਬੜਾ ਹੀ ਔਖਾ ਹੁੰਦਾ ਸੀ, ਬੜਾ ਹੀ ਔਖਾ। ਐਦੂ ਵੱਡੀ ਔਖੀ ਚੀਜ਼ ਕੋਈ ਹੁੰਦੀ ਨਹੀਂ ਸੀ। ਕਿ ਜਿਵੇਂ ਹੁਣ ਨਹੀਂ ਕੋਈ ਵੀ ਬਾਹਲੀ ਵੱਡੀ ਆਪਾਂ ਕੰਮ ਦੇ ਟੈਨਸ਼ਨ 'ਚ ਫਸੇ ਹੋਈਏ, ਉਹ ਟੈਨਸ਼ਨ ਉਹ ਨਹੀਂ ਉਨੀ ਲੱਗਦੀ ਸੀ ਜਿੰਨਾ ਉਸ ਟਾਈਮ ਛੁੱਟੀਆਂ ਤੋਂ ਬਾਅਦ ਪਹਿਲਾ ਦਿਨ ਜਿਹੜਾ ਸਕੂਲ ਦਾ ਹੁੰਦਾ ਸੀ, ਵੀ ਕੁੱਟ ਹੀ ਕੁੱਟ ਦੀ ਨਹੀਂ ਹੁੰਦੀ ਸੀ, ਵੀ ਕੰਮ ਤਾਂ ਕਿਸੇ ਦਾ ਕਰਿਆ ਨਹੀਂ ਹੁੰਦਾ ਸੀ, ਵੀ ਪਹਿਲੇ ਪੀਰੀਅਡ 'ਚ ਵੀ ਕੁੱਟ ਪੈ ਸਕਦੀ ਆ, ਦੂਜੇ ਪੀਰੀਅਡ ਵੀ ਕੁੱਟ ਪੈ ਸਕਦੀ ਆ। ਉਹ ਹੋ ਜਾਂਦਾ ਸੀ ਸੇਵਕਾ ਕੰਮ ਖਤਰੇ 'ਚ ਆ, ਵੀ ਉਹ ਸੱਚੀ ਕੰਮ ਖਤਰੇ 'ਚ ਖਤਰੇ ਵਾਲਾ ਹੀ ਹੁੰਦਾ ਸੀ। ਲਓ ਜੀ, ਇੱਥੋਂ ਮਸ਼ੀਨਾਂ ਵੱਢਣ ਲੱਗੀਆਂ ਨੇ ਮੱਕੀ। ਤੇ ਇੱਥੇ ਆਪਣੇ ਹੈਗੇ ਸੀਗੇ, ਇੱਥੇ ਹੈਗੇ ਆ ਆਪਣੇ ਪੰਦਰਾਂ ਕਿੱਲੇ ਆ। ਇਹ ਵੀ ਕੰਮ ਹੋ ਜਾਂਦਾ। ਉਹ ਮਸ਼ੀਨ ਤੁਸੀਂ ਸੀ, ਉਹਦੇ ਨਾਲ ਹੀ ਇਹਨਾਂ ਨੇ ਟੋਚਨ ਪਾ ਲਈ। ਟੋਚਨ ਪਾ ਕੇ ਹੁਣ ਇਹਦੇ ਟਾਇਰ ਦੱਬ ਗਏ, ਹੁਣ ਇਹ ਮਗਰ ਨੂੰ ਨਹੀਂ ਚੱਲਦੀ, ਹੁੱਕ ਟਾਈਟ ਹੋ ਗਈ, ਗੁੱਲਾ ਸੰਗਲ ਨਹੀਂ ਢਿੱਲਾ ਹੁੰਦਾ। ਹੁਣ ਖੜੀਆਂ ਨੇ ਦੋਨੇ। ਇਹ ਵੀ ਕੰਮ ਹੁੰਦਾ ਹੈ। ਉਹ ਟੋਚਨ ਹੋਰ ਹੈ ਨਹੀਂਗਾ। ਇਹਦੀ ਆਪਸ਼ਨ ਇਹ ਹੈਗੀ ਆ, ਮੈਂ ਕਿਹਾ ਹੁੱਕ ਦੇ ਨਟ ਖੋਲ ਦੋ ਮਗਰਲੀ ਦੇ, ਹੁੱਕ ਦੇ ਚਾਰ ਨਟ ਆ, ਚਾਰ ਨਟ ਖੋਲੇ ਤੇ ਚੱਲ ਜਾਣਾ ਕੰਮ। ਮੈਂ ਕਿਹਾ ਨਾਲੇ ਚੱਲ ਨੂੰ ਨਟ ਵੀ ਖੋਲੋ, ਨਾਲੇ ਹਿਲਾ ਕੇ ਵੀ ਦੇਖ ਲਓ। ਉਹਦੇ ਗੁੱਲਾ ਦੋਨੇ ਹੀ ਫਸੇ ਹੋਏ ਆ, ਕਿਉਂਕਿ ਹੁੱਕ ਦੇ ਨਟ ਵੀ ਟਾਈਟ ਖੋਲਣੇ ਆ। ਮੈਂ ਕਿਹਾ ਦੋਨੇ ਮਸ਼ੀਨਾਂ ਨੂੰ ਹਿਲਾ ਕੇ ਦੇਖੋ ਇੱਕ ਵਾਰ, ਬਈ ਮਾੜੀਆਂ ਜਿਹੀਆਂ ਹਿੱਲੀਆਂ ਤਾਂ ਮਾੜਾ ਢਿੱਲ ਭਾਲਦਾ ਗੁੱਲਾ ਬਸ। ਉਹ ਹੁੱਕ ਦੇ ਨਟ ਤਾਂ ਖੁੱਲ ਜਾਣੇ, ਪਰ ਉਹ ਹੁੱਕ ਦੇ ਨਟ ਸਾਰੇ ਟਾਈਟ ਹੀ ਖੁੱਲਣੇ ਐਂਡ ਤੱਕ। ਹਿਲਾਵ।
ਜਮਾ ਹੀ ਨਹੀਂ ਹਿਲਦੀਆਂ, ਨਾ ਉਹ ਹਿਲਦੀ ਆ ਨਾ ਉਹ ਹਿਲਦੀ ਆ। ਉਹ ਕੱਢ ਦੇ, ਕੱਢ ਦੇ ਓਏ, ਹੱਥ ਲਾ ਲੋ ਟੋਚਨ ਨੂੰ ਮਾੜੇ ਜਿਹਾ। ਲੈ ਬਬਰੀਆਂ ਉਹ ਇੰਨੀਆਂ ਕੁ ਤਾਂ ਤਗੜੀਆਂ ਕਿ ਆਪਦੇ ਆਪ ਨਿਕਲ ਜਾਂਦੀਆਂ। ਲੈ ਠੀਕ ਆ ਨਾ, ਜਿਹੜਾ ਸੁੱਕਾ ਸੁੱਕਾ ਵਾ ਨਾ, ਜਿੱਥੇ ਸਲਿੱਪ ਮਾਰ ਜਾਂਦੀ ਆ ਕੰਬਾਈਨ, ਉੱਥੇ ਪੰਗਾ ਨਾ ਲਓ, ਉੱਥੇ ਆਪਾਂ ਦੂਜੀ ਨਾਲ ਵੱਢ ਲਾਂਗੇ। ਤੇ ਐਵੇਂ ਟੱਕਰਾਂ ਨਾ ਮਾਰੋ, ਨਾਲੇ ਟਾਈਮ ਖਰਾਬ ਹੁੰਦਾ, ਨਾਲੇ ਉਹ ਆ ਮਸ਼ੀਨਾਂ ਤੰਗ ਹੁੰਦੀਆਂ। ਇਹ ਮਸ਼ੀਨਾਂ ਦਾ ਫੋਰ ਬਾਈ ਫੋਰ ਜੇ ਇਹਦੀ ਜਗ੍ਹਾ ਹੁੰਦੀ, ਉਹਨੇ ਲੱਗ ਜਾਣਾ ਥੱਲੇ ਜਮਾਂ ਹੀ, ਵੀ ਇੰਨੀ ਗੰਦੀ ਤਰੀਕੇ ਨਾਲ ਧੁੱਸ ਜਾਣਾ। ਇਹ ਜਿੰਨਾ ਕੁ ਤੁਸੀਂ ਆ ਵੀ ਹਾਂ ਚਲੋ ਠੀਕ ਆ, ਟੋਚਨ ਪਾਇਆ ਨਿਕਲ ਗਈ। ਤੇ ਜੇ ਕਰਦੇ ਦੂਜੇ ਲੋਟ ਆਪਣਾ, ਫੇਰ ਨਿਕਲਣੀ ਔਖੀ ਹੋ ਜਾਣੀ। ਫੋਰ ਵੀਲ ਇਹੋ ਜਿਹੀ ਜਗ੍ਹਾ ਬਹੁਤ ਕਸੂਤੀ ਧੁੱਸ ਜਾਂਦੀ ਆ, ਫੇਰ ਉਹ ਕੱਢਣੀ ਬਹੁਤ ਔਖੀ ਆ। ਕਿੱਥੇ ਗਾ? ਬਸ ਟਰਾਲੀ ਕੱਢ ਲਈ। जब तक कंबाइन यहाँ पे है, बीच कोई भी मत बढ़ना, ठीक है? जब कंबाइन यहाँ से निकल जाएगा उसके बाद खेत में बढ़ना, ठीक है ना? एक बार बोल दिया, बार बार नहीं मैं बोलूंगा। अपना उधर दूर जाके बैठ जाओ, जहां मर्जी जाओ, पर यहाँ पे नजदीक में मेरे खेत में नहीं दिखने चाहिए तुम लोग। जब खेत से कंबाइन निकल गया उसके बाद चुग लेना। हिंदी आती है हमको भी, ऐसे तो नहीं है कोई बात, जानबूझ के ही नहीं बोलते हम लोग हिंदी। बहुत भाई कहते हैं हिंदी में ब्लॉग डालो, हिंदी में ब्लॉग डालो। कहाँ से डालें भाई, क्योंकि हमारे हमको देखने वाले निन्यानवे परसेंट पंजाबी हैं, तो हम हिंदी में ब्लॉग डालना इसीलिए मुश्किल हो जाता है। ਇੱਕ ਹੋਰ ਵੀ ਆ, ਜਦੋਂ ਨਾ ਕਿਤੇ ਕੋਈ ਅੰਗਰੇਜ਼ ਜਦੋਂ ਕਿਤੇ ਕੋਈ ਅੰਗਰੇਜ਼ੀ 'ਚ ਗੱਲ ਕਰਦਾ ਹੋਵੇ ਨਾ, ਹਿੰਦੀ ਪਹਿਲਾਂ ਨਿਕਲੂ ਹਨਾ, ਕਿ ਜੇ ਜਿਵੇਂ ਉਹਨਾਂ ਨੂੰ ਹਿੰਦੀ ਸਮਝ ਆਉਂਦੀ ਹੁੰਦੀ ਆ। ਜਦੋਂ ਆਪਣੀ ਅੰਗਰੇਜ਼ੀ ਮੁੱਕ ਜਾਂਦੀ ਹੈ, ਮੇਰੀ ਮੇਰੀ ਅੰਗਰੇਜ਼ੀ ਮੁੱਕ ਜਾਂਦੀ, ਹਿੰਦੀ ਨਿਕਲ ਆਉਂਦੀ ਆ। ਵੀ ਬਸ ਅੰਗਰੇਜ਼ੀ ਜਦ ਉਹਨਾਂ ਨੂੰ ਹਿੰਦੀ ਅੰਗਰੇਜ਼ੀ ਨਹੀਂ ਵੀ ਪੰਜਾਬੀ ਨਹੀਂ ਸਮਝ ਆਉਂਦੀ ਤਾਂ ਹਿੰਦੀ ਕਿੱਥੋਂ ਆਊ?
ਤਾਂ ਕਰਕੇ। ਤਾਂ ਹਿੰਦੀ ਚ ਹਿੰਦੀ ਤਾਂ ਪੂਰੀ ਆਉਂਦੀ ਆ ਆਪਾਂ ਨੂੰ, ਹਿੰਦੀ ਵੀ ਆਉਂਦੀ ਆ। ਆ ਜਿਹੜੇ ਮੇਰੇ ਕੋਲੇ ਬੰਦੇ ਆਉਂਦੇ ਆ ਭੋਜਪੁਰੀ, ਇਹਨਾਂ ਦੀ ਪੂਰੀ ਭਾਸ਼ਾ ਆਉਂਦੀ ਆ। ਕੋਈ ਐ ਥੋੜੀ ਆ ਜਿੰਨੇ ਆਪਣੇ ਬੰਦੇ ਆ ਵੀ ਕੋਈ ਭੋਜਪੁਰੀ ਹੋ ਗਿਆ ਜਾਂ ਫਤਿਹਪੁਰੀ ਹੋ ਗਏ, ਵੀ ਆਪਣੇ ਮੂਹਰੇ ਐ ਥੋੜੀ ਆ ਵੀ ਕੋਈ ਬੰਦਾ ਗਾਲ ਕੱਢ ਜੂ ਖੜ ਕੇ। ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕਿਸੇ ਨੂੰ ਵੀ ਗਾਲ ਕੱਢ ਜਾਵੇ ਜਾਂ ਕੋਈ ਗਲਤ ਗੱਲ ਕਰ ਜਾਵੇ। ਸਾਡੇ ਬੰਦੇ ਤਾਂ ਨਹੀਂ ਕਦੇ ਮੇਰੇ ਕੋਲੇ ਖੜ ਕੇ ਕੋਈ ਇਹੋ ਜਿਹੀ ਗੱਲ ਕਰਦੇ। ਉਹਨਾਂ ਨੂੰ ਪਤਾ ਵੀ ਜੇ ਮਾੜਾ ਜਿਹਾ ਵੀ ਬੋਲ ਪਏ ਵੀ ਇਹ ਤਾਂ ਪੂਰੀ ਸਮਝਦਾ। ਮੈਂ ਸਮਝਦਾ ਸਮਝਦਾ ਵੀ ਆ, ਮੈਂ ਬੋਲ ਵੀ ਲੈਂਦਾ ਪੂਰੀ ਭੋਜਪੁਰੀ, ਸਾਰੇ ਕੱਲੀ ਕੱਲੀ ਸਾਰਾ ਕੁਝ ਪਤਾ ਜਾਣੀ ਕਿ ਇਹਨਾਂ ਦਾ ਇਦਾਂ ਹੈਗਾ। ਕਿਉਂਕਿ ਯਾਰ ਦੇਖੋ, ਹੁਣ ਗੱਲ ਇਉਂ ਹੁੰਦੀ ਆ, ਨਿੱਕੇ ਜਿਹੇ ਹੁੰਦਿਆਂ ਤੋਂ ਇਹਨਾਂ ਦੇ ਵਿੱਚ ਆ ਹਨਾ, ਜਿੰਨੇ ਵੀ ਬੰਦੇ ਆਪਣੇ ਕੰਮ ਕਰਦੇ ਆ ਸਾਰੇ ਵੀਰ ਭਰਾ ਹਨਾ, ਨਿੱਕੇ ਹੁੰਦੇ ਇਹਨਾਂ ਦੇ ਵਿੱਚ ਆ। ਹੁਣ ਇੰਨਾ ਤਾਂ ਸਿੱਖਣ ਨੂੰ ਮਿਲ ਹੀ ਜਾਂਦਾ ਫਿਰ ਹਨਾ, ਕਿ ਇੰਨੀ ਕੁ ਤਾਂ ਫਿਰ ਆਈ ਜਾਂਦੀ ਆ। ਇਹ ਜਿਹਾ ਗੱਲ ਆ। ਆ ਦੇਖ ਲਓ, ਕੱਲ ਹਜੇ ਆਪਾਂ ਮੱਕੀ ਵੱਢਦੇ ਸੀਗੇ, ਅੱਜ ਵੀ ਹਜੇ ਆਪਣੀ ਕੰਬਾਈਨ ਉਹ ਚੱਲਦੀ ਆ। ਤੇ ਚਲੋ ਖੇਤ ਵੀ ਗਿੱਲੇ ਪਏ ਆ ਪੂਰੇ, ਖਾਲਾਂ ਖੂਲਾਂ 'ਚ ਪਾਣੀ ਖੜਾ ਸੀ ਹਨਾ। ਤੇ ਆਹ ਚੀਜ਼ ਦੀ ਤਾਂ ਮੌਜ ਆ ਨਾ ਬਈ, ਆ ਵੱਟਾਂ ਵਾਲੇ ਦੀ। ਦੇਖ ਲਓ, ਚੜਾਉਂਦਾ ਨਾ ਵੱਟਾਂ ਪੂਰੀਆਂ ਸੋਹਣੀਆਂ, ਕਿ ਨਾ ਲੇਬਰ ਦੀ ਲੋੜ ਆ ਨਾ ਬਾਈ ਇੰਨੇ ਗਿੱਲੇ ਆਹ ਟੰਡਿਆਂ ਦੇ ਵਿੱਚ ਕਹੀ ਚੱਲੇ ਗਿੱਲੇ ਦੇ ਵਿੱਚ। ਸੁੱਕੇ 'ਚ ਤਾਂ ਮੰਨਿਆ ਵੀ ਚੱਲ ਜਾਂਦੀ ਆ ਕਹੀ, ਬਈ ਗਿੱਲੇ 'ਚ ਕਿਵੇਂ ਚੱਲੇ। ਇਹ ਨਾ ਆਪਣਾ ਜਿਹੜਾ ਪੁਰਾਣਾ ਸੀਗਾ ਉਹ ਸੀਗਾ ਖਰਾਬ, ਉਹਦੇ ਨਾ ਉਹਦੇ ਵਿੱਚ ਸੀਗਾ ਫਰਕ। ਤੇ ਦੇਖੋ ਆਹ ਸਹੀ ਆਇਆ ਤੇ ਵੱਟ ਦੇ ਲਓ ਕਿੰਨੀ ਸੋਹਣੀ ਟੌਪ ਦੀ ਵੱਟ ਆ। ਠੀਕ ਆ ਨਾ ਓਏ, ਇਹ ਠੀਕ ਆ। ਹਾਂ, ਆ ਦੇਖੋ ਬਾਈ, ਵੱਟ ਦੇ ਕੱਢਦਾ ਨਜ਼ਾਰੇ। ਉਹਦੇ ਨਾ ਇਹ ਚ ਫੈੜ ਸੀਗਾ, ਜਿਹੜਾ ਰੂਲਾ ਸੀ ਨਾ ਉਹਦੇ ਚ ਫੈੜ ਸੀ, ਤਾਂ ਕਰਕੇ ਉਹਦੇ ਪ੍ਰੋਬਲਮ ਸੀਗੀ, ਉਹ ਤਾਂ ਕਰਕੇ ਛਾਲਾਂ ਮਾਰਦਾ ਸੀ। ਤੇ ਫਿਰ ਕੱਲ ਆਪਾਂ ਨੂੰ ਉਹਨਾਂ ਨੇ ਬਦਲ ਕੇ ਭੇਜਤਾ। ਤੇ ਦੇਖੋ ਕਿੰਨਾ ਨਜ਼ਾਰਾ ਦਿੰਦਾ। ਦੇਖੋ ਜਿਵੇਂ ਹੁਣ ਆਪਾਂ ਇਹ ਬਾਰਾਂ ਕਿੱਲੇ ਵੱਢੇ ਆ ਹਨਾ, ਬਾਰਾਂ ਕਿੱਲਿਆਂ ਦੇ ਵਿੱਚ ਰੋਟਾ ਰੂਟਾਵੇਟਰ ਮਾਰ ਕੇ ਜਿੱਥੇ ਜਿੱਥੇ ਵੱਟਾਂ ਪਾਉਣੀਆਂ, ਵੱਟਾਂ ਰੋਟਾਵੇਟਰ ਮਾਰਿਆ, ਰੋਟਾਵੇਟਰ ਮਾਰ ਕੇ ਤੇ ਪੂਰੀਆਂ ਵੱਟਾਂ ਵੱਟਾਂ ਛੱਡ ਪੂਰੀ ਭਣੀ ਹੋਈ ਬਣਾਤੀ ਹਨਾ, ਤੇ ਪੂਰੀ ਵਧੀਆ ਬਣ ਗਿਆ।
ਕਿ ਬਾਰਾਂ ਕਿੱਲਿਆਂ ਦੇ ਵਿੱਚ ਨਾ ਕਿ ਅੱਧਾ ਘੰਟਾ ਵੀ ਨਹੀਂ ਲੱਗਿਆ ਵੱਟਾਂ ਪਾਉਣ ਨੂੰ। ਵੱਟਾਂ ਪਾਤੀਆਂ ਤੇ ਮੋਟਰਾਂ ਚਲਾਤੀਆਂ, ਆਟੋਮੈਟਿਕ ਲੱਗ ਗਿਆ। ਕਿ ਇਹਨੇ ਕੰਮ ਇੰਨਾ ਕੁ ਸੌਖਾ ਕਰਤਾ। ਨਹੀਂ ਬਾਈ, ਇੰਨੀਆਂ ਕੁ ਵੱਟਾਂ ਬਣਾਉਣ ਦੇ ਲਈ ਨਾ, ਦੇਖ ਲਓ ਪਿੱਤਰ ਉੱਤੇ ਖੜਾ ਵਾ, ਇੱਕ ਮਿੰਟ ਲਈ ਵੀ ਵੱਟ ਨਹੀਂ ਥੱਲੇ ਦੱਬਦੇ। ਠੀਕ ਨੀ? ਸਾਲਾ ਐਉਂ ਕਰਤਾ ਜਿਵੇਂ ਪੂਰਾ ਪਲਾਸਟਰ ਕਰਿਆ ਹੁੰਦਾ। ਉਹ ਥੋੜਾ ਜਿਹਾ ਟਰੈਕਟਰ ਇੱਧਰ ਰੱਖਿਆ ਕਰ ਕਿ ਉਹ ਜਿਆਦੇ ਖੁੱਲਾ ਵੱਟ ਖੁੱਲੀ ਪਾਉਂਦਾ ਤੇਰਾ, ਉਹ ਤਵੀ ਗਾਹਾਂ ਚਲੇ ਗਈ ਸੀ।
तभी लिए कहाँ चल छै ट्रैक्टर जब उन्ने रखबै ने इन्ने तो बड़ चला चौड़ा
ਹੈ? ਹਾਂ ਹਾਂ, ਉਹੀ ਕਹਿਣਾ ਵੀ ਜਾਂ ਤਾਂ ਵੱਟ ਚੌੜਾ ਹੋਊਗਾ, ਪਰ ਵੱਟ ਇੰਨਾ ਚੌੜਾ ਹੀ ਬਹੁਤ ਆ।
उतने चौड़ा पे गाड़ी पे भाग
ਹਾਂ, ਉਹ ਮੈਂ ਅਖੀਰਲੀ ਗਲੀ 'ਚ ਹੀ ਕਰਿਆ ਹੋਇਆ ਨਾ ਹੁਣ। ਬਹੁਤ ਠੀਕ ਹੈ
जैसे गेटू वाला पॉइंट उठै छै ई लग पाबी तऽ गुटे पोति गेल।
ਬਾਈ। ਇਹ ਚੀਜ਼ ਨੇ ਬੰਦਿਆਂ ਦੀ ਜ਼ਿੰਦਗੀ ਤੇ ਜਿਹੜੇ ਬੰਦੇ ਨੇ ਇਹਨੂੰ ਲੈਣਾ ਵਾ ਜੱਟ ਦੀ, ਉਹਦੀ ਜ਼ਿੰਦਗੀ ਸਵਾਰਤੀ, ਸੱਚੀ ਗੱਲ, ਠੀਕ ਹੈ ਨਾ? ਐਦੂ ਚੰਗੀ ਚੀਜ਼ ਖੇਤੀ ਦੇ ਲਈ ਮੈਂ ਨਹੀਂ ਕਹਿੰਦਾ ਕੋਈ ਹੋਰ ਆ ਸਕਦੀ ਆ। ਇਹ ਤੁਹਾਨੂੰ ਵੀ ਪਤਾ ਹਨਾ ਕਿ ਵੱਟਾਂ ਦਾ ਕੰਮ ਜਿੰਨਾ ਵੱਡੇ ਲੈਵਲ ਤੇ ਔਖਾ ਵਾ, ਉਨਾ ਹੋਰ ਕੋਈ ਲੈਵਲ ਤੇ ਔਖਾ ਨਹੀਂ ਹੁੰਦਾ। ਆ ਮੱਕੀ ਵਾਲੇ 'ਚ ਹੋ ਗਿਆ, ਚਾਹੇ ਜਿਹੜੇ ਮਰਜ਼ੀ ਖੱਤੇ, ਯਾਰ ਸਾਫ਼ ਵੀ ਖੱਤੇ 'ਚ ਬਣਾਉਣੀ ਆ ਤਾਂ ਵੀ ਸਾਲਾ ਕੋਈ ਮਿੰਟ ਲੱਗਦਾ ਬਣਾਉਣ ਨੂੰ, ਹਨਾ? ਤੇ ਉਦੋਂ ਪਰੇ ਕੀ ਚੀਜ਼ ਚਾਹੀਦੀ ਕਿ ਐਦੂ ਬਾਈ ਜਿੰਨਾ ਮਸ਼ੀਨਰੀ ਦੇ ਨਾਲ, ਮਸ਼ੀਨਰੀ ਦਾ ਅਵਤਾਰ ਹੀ ਆ ਸਮਝ ਲਓ ਇਹ ਤਾਂ ਇੱਕ, ਠੀਕ ਨੀ? ਕਿ ਖੇਤੀ ਦੇ ਵਿੱਚ ਐਦੂ ਚੰਗੀ ਚੀਜ਼ ਆਉਣੀ ਬਹੁਤ ਮੁਸ਼ਕਲ ਆ। ਕਿ ਇਹ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ ਆਪਣੀ ਖੇਤੀ ਦੇ ਵਿੱਚ, ਇਹਨਾਂ ਵਰਗਾ ਨਜ਼ਾਰਾ ਨਹੀਂ ਹੈਗਾ। ਤੇ ਬਹੁਤ ਵਧੀਆ ਚੀਜ਼ ਆ, ਬਹੁਤ ਹੀ ਵਧੀਆ ਕੰਮ ਕਰਦੀ ਆ। ਤੇ ਚਲੋ ਆਪ ਮੈਂ ਇਹ ਨਹੀਂ ਕਹਿੰਦਾ ਕਿ ਇਹ ਕੰਪਨੀ ਦੀ, ਜਿਹੜੀ ਮਰਜ਼ੀ ਕੰਪਨੀ ਦੀ ਲੈ ਲਓ, ਪਰ ਇਹਦਾ ਮੁੱਲ ਮੁੜਦਾ ਬਾਈ। ਜਿਹੜੀ ਵੀ ਤੁਸੀਂ ਮਸ਼ੀਨ ਲੈਂਦੇ ਹੋ ਉਹਦਾ ਹੀ ਮੁੱਲ ਮੁੜਦਾ ਬਸ। ਦੇਖ ਲਓ, ਕੋਈ ਖਾਲ ਨਹੀਂ ਬਣਾਉਣ ਦੀ ਲੋੜ, ਕੁਛ ਨਹੀਂ ਕਰਨ ਦੀ ਲੋੜ ਯਾਰ, ਆਰਾਮ ਨਾਲ ਆ ਦੋਨੇ ਪਾਸਿਓਂ ਲਾਇਆ, ਬਸ ਠੀਕ ਆ, ਸਾਰਾ ਕੰਮ ਖਤਮ, ਸਾਰਾ ਕੰਮ ਫਿਨਿਸ਼ ਹੋ ਗਿਆ, ਫਿਨਿਸ਼ ਫਿਨਿਸ਼। ਮੋਟਰਾਂ ਚਾਲੂ ਕਰਤੀਆਂ ਦੇਖ ਲਓ।
ਦੋਨੇ ਮੋਟਰਾਂ ਚਾਲੂ ਹੋ ਗਈਆਂ, ਪਾਣੀ ਛੱਡਤਾ ਦੋਨੇ ਮੋਟਰਾਂ ਦਾ। ਠੀਕ ਆ, ਕੋਈ ਬੰਦਾ ਨਹੀਂ ਆਇਆ ਇੱਥੇ, ਬਸ ਸਿਰਫ ਨੱਕਾ ਬਦਲਿਆ ਬੰਦੇ ਨੇ, ਹੋਰ ਕਿਤੇ ਕੋਈ ਕਹੀ ਨਹੀਂ ਚਲਾਈ ਬਸ। ਲਓ ਜੀ, ਆਪਣੇ ਦਸ ਕਿੱਲਿਆਂ ਦੇ ਨੇੜੇ ਵੱਢਿਆ ਗਿਆ ਉਹ। ਦਸ ਕਿੱਲਿਆਂ ਦੇ ਵਿੱਚੋਂ ਤੁਸੀਂ ਦੇਖ ਲਓ, ਕੱਲ ਇੱਕ ਆਪਣੀ ਅਠਾਈ ਫੁੱਟੀ ਟਰਾਲੀ ਆ ਜਿਹੜੀ ਉਹ ਭਰ ਗਈ ਸੀ, ਉਹਦੇ ਵਿੱਚ ਦੋ ਸੌ ਦਸ ਕੁ ਕੁਆਂਟਲ ਸੀਗਾ, ਤੇ ਇਹਦੇ ਵਿੱਚ ਹੁਣ ਦੇ ਇੱਕ ਸੌ ਪਚਾਸੀ ਤੋਂ ਇੱਕ ਸੌ ਅੱਸੀ ਪਚਾਸੀ ਇਹ ਚ ਹੋਣਗੇ। ਦਸ ਕਿੱਲਿਆਂ ਚੋਂ ਇੰਨੀ ਮੱਕੀ ਹੋਈ ਆ। ਹੁਣ ਮੈਂ ਝੂਠ ਮਾਰਨ ਨੂੰ ਤੁਹਾਡੇ ਮੂਹਰੇ ਲੱਖ ਮਾਰ ਦੇਵਾਂ, ਨਹੀਂ ਵੀ ਸਾਡੀ ਇੰਨੀ ਮੱਕੀ ਹੋ ਗਈ, ਸਾਡੀ ਇੰਨੀ ਮੱਕੀ ਹੋ ਗਈ। ਇਹਦਾ ਮੋਇਸਚਰ ਪੱਚੀ ਛੱਬੀ ਆ, ਪੱਚੀ ਛੱਬੀ ਤੇ ਇੰਨਾ ਝਾੜ ਆਇਆ ਇਹਦਾ ਮੱਕੀ ਦਾ। ਮੱਕੀ ਤੁਹਾਡੇ ਮੂਹਰੇ ਪੂਰੀ ਵਧੀਆ ਖੜੀ ਆ। ਹੁਣ ਵੀ ਤੁਹਾਨੂੰ ਪਾਈ ਆ ਰੀਲ, ਦੇਖ ਲਓ, ਪੂਰੀ ਵਧੀਆ ਖੜੀ। ਇੰਨਾ ਹੀ ਝਾੜ ਆ ਆਪਣੇ ਮੱਕੀ ਦਾ। ਐਵੇਂ ਮੈਂ ਝੂਠ ਮਾਰੀ ਜਾਵਾਂ ਵੀ ਹਾਂ ਵੀ ਆਹ ਵਾ ਆਹ ਵਾ, ਹੁਣ ਨਹੀਂ ਝਾੜ ਰਿਹਾ ਵੀਰੇ। ਹੁਣ ਹਾਂ, ਹੁਣ ਕੁਆਲਿਟੀ ਆ ਬਸ, ਹੁਣ ਝਾੜ ਹੈ ਨਹੀਂ, ਹੁਣ ਕੁਆਲਿਟੀ ਹੈਗੀ ਆ ਬਸ ਮੱਕੀ। ਪਿੱਤਰ ਹੁਣ ਉਹ ਚ ਹੀ ਪਵਾ ਲਓ ਬਸ।
ਉਹੀ ਭਰਨੇ ਆ।
ਹਾਂ, ਹੁਣ ਉਹ ਚ ਭਰ ਕੇ ਜਿਹੜੀ ਘਟੂਗੀ ਵਧੂਗੀ ਚਮਿੰਡਿਆਂ ਤੋਂ ਪਾ ਲਾਂਗੇ, ਪਰ ਮੈਨੂੰ ਲੱਗਦਾ ਨਹੀਂ ਚਮਿੰਡੇ ਲੋੜ ਪੈਣੀ ਹੈ।
ਬਸ ਠੀਕ। ਠੀਕ।
ਪਰ ਹਾਂ, ਇੱਕ ਗੱਲ ਦੀ ਲੋੜ ਪੈ ਸਕਦੀ ਆ ਵੀ ਆਹ ਮਸ਼ੀਨ ਦੇ ਲਈ ਰੱਖਣੀ ਪੈ ਸਕਦੀ ਆ ਟਰਾਲੀ ਕੋਲ।
ਹਾਂ,
ਹੁਣ ਇੱਕ ਉੱਨੀ ਫੁੱਟੀ ਦਾ ਭਰ ਗਈ ਆ, ਦੂਜੀ ਭਰਦੀ ਆ ਬਸ।
ਉਹ ਵੀ ਭਰ ਗਈ। ਹਾਂ, ਬਸ ਠੀਕ।
ਉੱਥੇ ਸੋਲਾਂ 'ਚ ਵੀ ਥੋੜਾ ਹੀ ਪੈਣਾ, ਉਹ 'ਚ ਵੀ ਦੋ ਮਸ਼ੀਨਾਂ ਨਾਲ ਕਿੰਨਾ ਕੁ ਟਾਈਮ ਲੱਗਦਾ।
ਹਾਂ,
ਕਮਲ ਆ ਗਿਆ ਵਾ, ਉਹਨੂੰ ਮੈਂ ਕਹਿਤਾ ਹੀ ਵੱਡੀ ਟਰਾਲੀ ਉੱਥੇ ਹੀ ਲੈ।
ਬਸ ਠੀਕ। ਆਹੋ, ਨਹੀਂ ਤਾਂ ਫਿਰ ਉਹ ਦੋਨੇ ਜੰਪੇ ਹੋਣੀ ਲੈ ਆਣਗੇ।
ਇੱਕ ਗੱਲ ਹੋਰ ਬਾਈ, ਆਹ ਨਾ ਜਿਹੜਾ ਮੱਕੀ ਦੇ ਟਾਂਡੇ ਆ, ਪਿੰਨਾਂ ਪੁੰਨਾਂ ਤਾਂ ਇੰਨੀਆਂ ਕੁ ਡਿੱਗਦੀਆਂ ਨੇ ਬਾਈ, ਪਿੰਨਾਂ ਬਹੁਤ ਜ਼ਿਆਦਾ ਡਿੱਗਦੀਆਂ। ਲਓ ਜੀ, ਚੱਲਦੀਆਂ ਦੋਨੇ ਬਬਰੀਆਂ ਆਪਣੇ ਤੇ ਵੱਢਣ ਲੱਗੀਆਂ ਹੋਈਆਂ ਮੱਕੀ। ਆ ਛੇ ਕਿੱਲੇ ਦਾ ਘੇਰਾ ਥੱਲੇ ਵਾਲਾ ਵੱਢਿਆ ਗਿਆ ਤੇ ਉਹ ਗਿੱਲਾ ਨਿਕਲ ਗਿਆ ਜਿੱਥੇ ਕੰਬਾਈਨ ਛੱਡਿਆ ਹੋਇਆ, ਉਹ ਦੇਖਦੇ ਆ। ਨਹੀਂ ਤਾਂ ਜੇ ਉੱਪਰਲੇ ਚੋਂ ਵੀ ਰਹਿ ਗਿਆ ਫਿਰ ਤਾਂ ਦੂਜੀ ਮਸ਼ੀਨ ਚੈਨ ਵਾਲੀ ਰਾਣੀ ਆਪਣੀ ਆ ਜਾਣੀ ਆ, ਉਹਦੇ ਨਾਲ ਵੱਢ ਦਾਂਗੇ ਉਹ ਜਿੰਨਾ ਕੁ ਰਹਿੰਦਾ ਵਾ। ਤੇ ਫਿਰ ਉਸ ਤੋਂ ਬਾਅਦ ਦੇਖਦੇ ਆ ਅੱਜ ਕਿਸੇ ਦੇ ਲਾਵਾਂਗੇ ਝੁੱਟੀ। ਆਪਣੇ ਹੁਣ ਇੱਥੇ ਆਪਣੇ ਪੰਦਰਾਂ ਕਿੱਲੇ ਸੀ ਇਹ ਖੇ ਮੋਟਰ ਤੇ, ਛੇ ਆ ਵੱਢੇ ਗਏ ਆ, ਚਾਰ ਕਿੱਲੇ ਦਾ ਉੱਪਰਲਾ ਘੇਰਾ, ਇਹ ਘੇਰਾ ਵਗਲਿਆ ਹੋਇਆ। ਬਾਕੀ ਦੇਖਦੇ ਆ।
ਲਓ ਜੀ, ਟਰਾਲੀ ਭਰ ਗਈ ਆ ਉਹ, ਤੇ ਕਮਲ ਲੈ ਕੇ ਆਉਂਦਾ ਵੱਡੀ ਟਰਾਲੀ, ਉਹ ਲਾ ਕੇ ਮੁੜਿਆ ਆਉਂਦਾ ਸੀ ਮੱਕੀ। ਹੁਣ ਇਹਦੇ ਚੋਂ ਭਰਦੇ ਉਹ ਹਜੇ ਪਹਿਲਾਂ ਤਾਂ ਦੋ ਤਿੰਨ ਡਿੰਗ ਤਾਂ ਆਹ ਖੱਤੇ ਦੇ ਤਾਂ ਵਿੱਚੋਂ ਹੀ ਪੈ ਜਾਣੇ ਲਿਆ ਕੇ, ਉਨੀ ਛੇਤੀ ਕੰਮ ਨਿਬੜ ਜੂ ਜਿੰਨਾ। ਆਹ ਦਾਣੇ ਵੀ ਬਹੁਤ ਵਧੀਆ ਪੈਣ ਲੱਗ ਗਏ, ਔਗਰ ਉੱਚਾ ਕਰਾਉਣ ਦਾ ਫਾਇਦਾ ਹੀ ਹੋਇਆ ਮਸ਼ੀਨਾਂ ਦੇ, ਨਹੀਂ ਪਹੀ ਤੇ ਖੜਾ ਕੇ ਕਿੱਥੋਂ ਦਾਣੇ ਪੈਂਦੇ ਸੀ। ਬਹੁਤ ਫਰਕ ਬਹੁਤ ਫਰਕ ਪੈ ਗਿਆ।